ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਅੱਜ ਸਾਰੇ ਪਿੰਡਾਂ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਹਰ ਵੀਡੀਓ ਦੇ ਵਿੱਚ, ਹਰ ਗੱਲ ਦੇ ਵਿੱਚ ਮੈਂ ਸਾਹਿਬ ਦੇ ਨਾਂ ਤੋਂ ਬਿਨਾਂ ਨਹੀਂ ਚੱਲਦਾ। ਮੇਰੀ ਕੋਈ ਵੀ ਵੀਡੀਓ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਮੈਂ ਕੋਈ ਕੁਛ ਮੈਨੂੰ ਕਹੀ ਜਾਵੇ, ਪਰ ਮੈਂ ਵੀਡੀਓ ਨਹੀਂ ਪਾਣੀ। ਮੈਂ ਸਾਹਿਬ ਸ੍ਰੀ ਜੋ ਵੀ ਹੈ, ਮੈਂ ਗੁਰੂ ਘਰ ਦੇ ਨਾਲ ਸੋਹਣੀ ਵੀਡੀਓ ਪਾਉਣੀ ਹੈ ਤੇ ਸੋਹਣੀ ਗੱਲ ਕਰਨੀ ਹੈ। ਸਾਡੀਆਂ ਧੀਆਂ ਭੈਣਾਂ ਦੀ, ਸਾਰੇ ਜੋ ਵੀ ਮੇਰੇ ਵੀਰ ਸਿੱਖ ਭਰਾ ਨੇ, ਸਾਰਿਆਂ ਦੀ ਮੈਂ ਵਧੀਆ ਗੱਲ ਕਰਨੀ ਹੈ। ਤੇ ਧੰਨ ਧੰਨ ਸ਼ਹੀਦ ਮਹਾਰਾਜ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਕਰਨ ਸਾਰੇ ਨਗਰਾਂ ਤੇ। ਹੁਣ ਤੁਹਾਡੇ ਨਾਲ ਮੈਂ ਇੱਕ ਸਾਡੇ ਖਾਲਸਾ ਜੀ, ਨਿਰਭੈ ਖਾਲਸਾ ਜੀ, ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਇਹ ਮਤਲਬ ਜਿਹੜਾ ਅੱਜ ਬੜਾ ਲੰਗਰ ਪਾਣੀ ਦਾ ਪ੍ਰੋਗਰਾਮ ਸਾਰਾ ਹਨਾ, ਬੜਾ ਉਤਸ਼ਾਹ ਲੋਕ ਰੱਖਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ, ਇਸ ਤਰ੍ਹਾਂ ਹੀ ਯਾਦ ਕਰਨਾ ਚਾਹੀਦਾ।
ਅੱਜ ਜਿਵੇਂ ਕੱਲ੍ਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪੰਥ ਦੇ ਬਾਲੀ, ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਹਾਂਜੀ। ਕਿਉਂਕਿ ਜਨਮ ਦਿਹਾੜਾ ਨਹੀਂ ਜਾਂ ਪ੍ਰਗਟ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਹੋਏ ਨੇ, ਕਿਉਂਕਿ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਉਣ ਨਾਲ ਹੀ ਧਰਤੀ ਤੇ ਪ੍ਰਕਾਸ਼ ਹੋਇਆ ਹੈ। ਕਿਉਂਕਿ ਪਹਿਲਾਂ ਵੀ ਇੱਥੇ ਅਵਤਾਰ ਆਏ, ਸਤਿਕਾਰਯੋਗ ਨੇ, ਆਪਾਂ ਉਹਨਾਂ ਦਾ ਸਤਿਕਾਰ ਕਰਨਾ ਹੈ। ਪਰ ਉਹ ਆਏ ਤੇ ਉਹ ਹੋਰ ਹੀ ਜਿਵੇਂ ਕੰਮਾਂ ਕਾਰਾਂ 'ਚ, ਪਰ ਫਿਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਧਰਤੀ ਨੇ ਪੁਕਾਰ ਕੀਤੀ ਤੇ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣਾ ਪ੍ਰਕਾਸ਼ ਲਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਤਾਰਿਆ, 10 ਜਾਮਿਆਂ 'ਚ ਜੋਤ ਵਰਤਾ ਕੇ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 10 ਗੁਰੂ ਬਿਰਾਜਮਾਨ ਨੇ।
ਅੱਛਾ, ਲੰਗਰ ਪ੍ਰਸ਼ਾਦੇ ਦਾ ਵੀ ਬਾਬਾ ਜੀ?
ਹਾਂਜੀ, ਲੰਗਰ ਪ੍ਰਸ਼ਾਦਾ ਵੀ ਬਣ ਰਿਹਾ ਹੈ। ਤੇ ਮੈਂ ਪਹਿਲਾਂ ਤੁਹਾਨੂੰ ਅਖੰਡ ਪਾਠ ਸਾਹਿਬ ਦੀ ਮਰਯਾਦਾ ਜਿਹੜੀ ਦੱਸ ਦੇਣਾ। ਬੜਾ ਗੁਰੂ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਤੇ ਗਰੀਬਾਂ ਤੇ ਟੁੱਟ ਕੇ ਕਿਰਪਾ ਕੀਤੀ ਕਿ ਜੋ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੇ ਆਪ ਅਖੰਡ ਪਾਠ ਕਰਾਇਆ ਸੀ ਨਾ, ਉਸ ਮਰਯਾਦਾ ਨੂੰ ਕਾਇਮ ਰੱਖਦੇ ਹੋਏ ਸਮੇਤ ਜਪਜੀ ਸਾਹਿਬ, ਜੋ ਸਾਡੀ ਕੌਮ ਦੇ ਵਿੱਚ ਇਹ ਚੀਜ਼ ਲੋਪ ਹੋ ਗਈ ਸੀ, ਉੱਥੇ ਪੰਜ ਪਾਠੀ ਸਿੰਘ ਨੇ ਤੇ ਪੰਜ ਜਾਪੀਏ ਸਿੰਘ ਨੇ। ਹਾਂਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ 25 ਸਿੰਘ ਲਾਏ ਸਨ, ਪੰਜ ਪਾਠੀ, ਪੰਜ ਜਾਪੀਏ, ਪੰਜ ਧੂਪੀਏ, ਪੰਜ ਲਾਂਗਰੀ, ਪੰਜ ਪਹਿਰੇਦਾਰ।
ਠੀਕ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੀ ਮਰਯਾਦਾ ਚਲਾਈ ਸੀ, ਅੱਜ ਇਹ ਮਰਯਾਦਾ ਨੂੰ ਦੱਬ ਦਿੱਤਾ ਗਿਆ ਹੈ। ਪਾਠ ਤੇ ਪੰਜ ਸਿੰਘ ਵੀ ਨਹੀਂ ਹੁੰਦੇ। ਜਪਜੀ ਸਾਹਿਬ ਤੋਂ ਬਿਨਾਂ ਪਾਠ ਅਧੂਰਾ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਨਾ ਵੀ ਜਿੰਨੇ ਵੀ ਇਹ ਵੀਡੀਓ ਵੇਖਣਗੇ ਚਾਚਾ ਜੀ ਦੇ ਪੇਜ ਤੇ, ਹਾਂਜੀ, ਉਹਨਾਂ ਨੂੰ ਬੇਨਤੀ ਵੀ ਮਾਇਆ ਦੀ ਕੋਈ ਗੱਲ ਨਹੀਂ ਹੁੰਦੀ, ਵੀ ਅਖੰਡ ਪਾਠ ਸਾਹਿਬ ਦੇ ਨਾਲ ਮਰਯਾਦਾ ਹੈ, ਜਪਜੀ ਸਾਹਿਬ ਦਾ ਪਾਠ ਕਰਾਉਣਾ, ਗੁਰੂ ਕਾ ਲੰਗਰ ਵੀ ਤਿਆਰ ਹੋ ਰਿਹਾ ਹੈ, ਉਹ ਵੀ ਸੰਗਤਾਂ ਆ ਕੇ ਛਕਣ।
ਚਾਚਾ ਪੱਪੀ ਦਾ।
ਤੇ ਇੱਥੇ ਲੰਗਰ ਸਿੰਘ ਬਲਕਾਰ ਸਿੰਘ ਸਾਡਾ ਤਿਆਰ ਕਰ ਰਿਹਾ ਹੈ, ਨਾਲ ਸਾਡੇ ਸੇਵਾਦਾਰ ਲੱਗੇ ਨੇ ਜੀ।
ਆਪਾਂ ਇਸ ਤੋਂ ਬਾਅਦ ਬਾਬਾ ਸੁਖਵਿੰਦਰ ਸਿੰਘ ਜੀ ਘੱਗੇ ਵਾਲੇ, ਉਹਨਾਂ ਨੇ ਕਥਾ ਕੀਰਤਨ ਕਰਨਾ ਜੀ।
ਬਾਕੀ ਬਾਬਾ ਜੀ, ਆਹ ਖੀਰ ਦਾ ਲੰਗਰ।
ਖੀਰ ਬਣੇਗੀ, ਕੜਾਹ ਬਣੇਗਾ, ਨਾਲ ਮਿਕਸ ਸਬਜ਼ੀ, ਦਾਲ।
ਵਾਹ ਜੀ ਵਾਹ, ਸੰਗਤਾਂ ਨੂੰ ਵੇਖ ਲਓ ਕਿੱਡਾ ਉਪਰਾਲਾ ਕੀਤਾ ਜਾਂਦਾ ਜੀ। ਸਾਡੇ ਆ ਬਲਕਾਰ ਨੇ, ਇਹਦੀ ਵੀ ਬੜੀ ਸੇਵਾ ਹੈ ਤੇ ਸਾਹਿਬ ਦੀ ਕਿਰਪਾ ਹੈ। ਇਹ ਨੇ ਜੀ ਸਾਡੇ ਨਿਰਭੈ ਸਿੰਘ ਖਾਲਸਾ। ਮੈਂ ਇੱਕ ਗੱਲ ਜ਼ਰੂਰ ਕਰਨਾ ਬਈ ਇਹ ਸਾਡੇ ਬਾਬਾ ਜੀ ਜਿਨ੍ਹਾਂ ਨੇ, ਇਹ ਸਾਡੇ ਨਿਰਭੈ ਖਾਲਸਾ ਜੀ ਨੇ ਨਾ ਜੀ, ਬੇਸ਼ੱਕ ਕੋਈ ਕੁਝ ਕਹੀ ਜਾਵੇ, ਪਰ ਇੱਕ ਗੱਲ ਮੈਂ ਜ਼ਰੂਰ ਇਹਦੀ ਵੇਖ ਲਈ ਏ, ਇਹ ਸਾਹਿਬ ਦੇ ਚਰਨਾਂ 'ਚ ਇਹ ਬੰਦਾ ਪੂਰਾ ਲੱਗਿਆ ਹੋਇਆ ਜੀ। ਇਹਨੇ ਸੇਵਾ ਵੀ ਬਹੁਤ ਕਰਦਾ ਹੈ, ਮਨੋਂ ਤਨੋਂ ਹੋ ਕੇ ਸੇਵਾ ਕਰਦਾ ਜੀ। ਨਹੀਂ ਚਲੋ ਵਧੀਆ ਹੈ, ਜਿਹਨੇ ਇਹਨੇ ਮਹਾਰਾਜ ਸੱਚੇ ਸਤਿਗੁਰੂ ਦਾ ਪੱਲਾ ਫੜਿਆ ਜੀ, ਇਹਨੂੰ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਰੰਗ ਲਾਏ ਨੇ। ਮੈਂ ਇਸ ਤਰ੍ਹਾਂ ਹੀ ਆਹਨਾ, ਇਦੋਂ ਵੀ ਵੱਧ ਸੱਚੇ ਪਾਤਸ਼ਾਹ ਇਹਨੂੰ ਰੰਗ ਲਾਵੇ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਤੁਹਾਡਾ ਆਪਣਾ ਚਾਚਾ Pappy Lalwa ਹੋਣਾ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।